ਸੀਨੀਅਰ ਅਕਾਲੀ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਡਰੱਗ ਕੇਸ ਵਿੱਚ SIT ਦੇ ਸਾਹਮਣੇ ਪੇਸ਼ ਹੋਣ ਲਈ ਪਟਿਆਲਾ ਪਹੁੰਚੇ ਤੇ SIT ਨੇ ਉਹਨਾਂ ਨੂੰ ਡਰੱਗ ਕੇਸ ਦੇ ਚੱਲਦੇ ਤਲਬ ਕੀਤਾ ਹੈ ਤੇ SIT ਵੱਲੋਂ ਪਹਿਲਾਂ ਤਿੰਨ ਵਾਰ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ ਸੀ, ਪਰ ਉਹ ਪੇਸ਼ ਨਹੀਂ ਹੋਏ ਤੇ ਇਸ ਲਈ ਉਹਨਾਂ ਨੂੰ ਵੱਖ-ਵੱਖ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਸੀ। ਇਸ ਦੌਰਾਨ ਉਹਨਾਂ ਨੂੰ 8 ਅਗਸਤ ਨੂੰ ਪੇਸ਼ ਹੋਣ ਲਈ ਮੁੜ ਸੰਮਣ ਜਾਰੀ ਕੀਤੇ ਗਏ ਸਨ, ਜਿਸ ਦੇ ਚੱਲਦਿਆਂ ਅੱਜ ਉਹ SIT ਅੱਗੇ ਪੇਸ਼ ਹੋਣ ਲਈ ਪਟਿਆਲਾ ਪਹੁੰਚੇ ਸੀ। ਬਿਕਰਮ ਮਜੀਠੀਆ ਵੱਲੋਂ SIT ਦੇ ਸਾਹਮਣੇ ਪੇਸ਼ ਹੋਣ ਨੂੰ ਲੈ ਕੇ ਅੱਜ ਪੁਲਿਸ ਲਾਈਨ ਦੇ ਸਾਹਮਣੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ। ਪੁਲਿਸ ਲਾਈਨ ਦੇ ਸਾਹਮਣੇ ਜੀਟੀ ਰੋਡ ਤੇ ਡੀਐਸਪੀ ਦਿਹਾਤੀ ਗੁਰਪ੍ਰਤਾਪ ਸਿੰਘ ਢਿੱਲੋਂ ਤੇ ਥਾਣਾ ਅਨਾਜ ਮੰਡੀ ਦੇ SHO inspector Sukhwinder Singh Gill ਦੀ ਅਗਵਾਈ ਵਿੱਚ ਪੁਲਿਸ ਪਾਰਟੀ ਨੂੰ ਤੈਨਾਤ ਕੀਤਾ ਗਿਆ ਸੀ। ਹਾਲਾਂਕਿ ਅਕਾਲੀ ਵਰਕਰ ਨਹੀਂ ਸੀ ਆਏ, ਪਰ ਫਿਰ ਵੀ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਸਖਤ ਕੀਤੇ ਗਏ ਸੀ ਤੇ ਇਸ ਦੌਰਾਨ ਬਿਕਰਮ ਮਜੀਠੀਆ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਸ ਨੇ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਹੈ ਤੇ ਸਲਮਾਨ ਖਾਨ ਨੂੰ ਮਾਰਨਾ ਚਾਹੁੰਦਾ ਹੈ ਤੇ ਪੰਜਾਬ ਸਰਕਾਰ ਉਸ ਖੂੰਖਾਰ ਅਪਰਾਧੀ ਦੀ ਇੰਟਰੋਗੇਸ਼ਨ ਕਰਨ ਦੀ ਥਾਂ ਇੰਟਰਵਿਊ ਕਰਾਉਂਦੀ ਹੈ ਤੇ ਜਿਸ ਨੂੰ ਹਾਈ ਕੋਰਟ ਤੋਂ ਪੱਕੀ ਜ਼ਮਾਨਤ ਮਿਲ ਚੁੱਕੀ ਹੈ, ਉਸ ਨੂੰ ਝੂਠੇ ਕੇਸ 'ਚ ਵਾਰ-ਵਾਰ ਸੱਦ ਕੇ ਪਰੇਸ਼ਾਨ ਕਰ ਰਹੀ ਹੈ। ਮਜੀਠੀਆ ਵੱਲੋਂ ਅੱਜ ਪਟਿਆਲਾ ਵਿਖੇ ਡਰੱਗ ਮਾਮਲੇ 'ਚ SIT ਕੋਲ ਪੇਸ਼ ਹੋਣ ਲਈ ਪੁੱਜੇ ਸੀ।
ਫਿਰ ਤੋਂ ਅੱਜ ਜਿਹੜੇ ਸਮਨ ਤੁਹਾਨੂੰ ਭੇਜੇ, ਤੁਸੀਂ ਪਹੁੰਚੇ।
ਦੇਖੋ, ਸਭ ਤੋਂ ਕਮਾਲ ਦੀ ਗੱਲ, ਮੌਜੂਦਾ ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕਿਸ ਤਰੀਕੇ ਨਾਲ ਧੱਜੀਆਂ ਉਡਾਉਂਦੀਆਂ ਨੇ, ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਬਿਸ਼ਨੋਈ ਦੀ, ਜਿਹਨੂੰ ਸੱਦ ਕੇ ਉਹਦੀ ਇੰਟਰੋਗੇਸ਼ਨ CIA staff Kharar 'ਚ ਕਰਨੀ ਸੀ, ਉੱਥੇ ਤਾਂ ਉਹਦੀ ਇੰਟਰਵਿਊ ਕਰਾਉਣ ਲੱਗ ਗਏ। ਜਿਹਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ, ਜਿਹੜਾ ਇੱਕ ਖੁੰਖਾਰ ਅਪਰਾਧੀ ਹੈ, ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ, ਜਿਹਦੇ ਤੇ 70 ਤੋਂ ਵੱਧ ਕੇਸ ਚੱਲਦੇ ਨੇ, ਜਿਹਨੇ ਸਲਮਾਨ ਖਾਨ ਨੂੰ ਮਾਰਨ ਦੀ ਪ੍ਰਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ, ਉਹਦੀ ਕਰਨੀ ਸੀ ਇੰਟਰੋਗੇਸ਼ਨ, ਉਹਦੀ ਤਾਂ ਕਰ ਲਈ ਇੰਟਰਵਿਊ। ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ, ਮੂੰਹ ਦੀ ਸਰਕਾਰ ਨੂੰ ਖਾਣੀ ਪਈ ਹੋਵੇ, 3 ਸਾਲ 'ਚ ਇਹ ਚਲਾਨ ਨਾ ਪੇਸ਼ ਕਰਦੇ ਹੋਣ, ਸੁਪਰੀਮ ਕੋਰਟ ਤੋਂ ਇਹ ਭੱਜ ਕੇ ਆ ਜਾਂਦੇ ਆ ਕਿਸੇ ਨਾਲ ਆਨੇ ਬਹਾਨੇ, ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇੰਟਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ। ਇਹ ਤਾਂ ਐਜ਼ ਲਾਅ ਅਬਾਈਡਿੰਗ ਸਿਟੀਜ਼ਨ, ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ। ਮੈਨੂੰ 11 ਵਾਰੀ ਸੱਦ ਲਿਆ ਜੀ ਤੁਸੀਂ। It's not a joke, ਤੁਸੀਂ ਇਹ ਗੱਲ ਸਮਝੋ।
11 ਵਾਰੀ, 11 ਵਾਰੀ ਚੋਂ 7 ਵਾਰੀ ਮੈਂ ਪੇਸ਼ ਹੋ ਗਿਆ। 4-5 ਸਿੱਟਾਂ, ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ, ਅੱਜ ਡਿੱਗ ਕੇ ਡੀਆਈਜੀ ਲੈਵਲ ਤੇ ਆ ਗਈ ਹੈ। ਮਗਰ ਧੱਜੀਆਂ ਕਿਵੇਂ ਉਡਾਉਂਦੇ ਆ, ਮਤਲਬ ਸ਼ਰਾਰਤ ਕਿਵੇਂ ਕਰਦੇ ਆ। ਇੱਕ ਵਾਰੀ ਇਹਨਾਂ ਨੇ, ਤੁਹਾਨੂੰ ਯਾਦ ਹੋਣਾ, ਮੁਖਵਿੰਦਰ ਛੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ, ਦੋ ਵਾਰੀ ਮੈਂ ਪੇਸ਼ ਹੋਇਆ। ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ। ਇਹ ਮਤਲਬ ਮੇਰੀ ਤੁਸੀਂ ਵੇਖੋ ਕਿੰਨਾ ਮੈਂ ਲਾਅ ਅਬਾਈਡਿੰਗ ਆ ਇਸ ਕੰਮ 'ਚ। ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀ, ਸ਼ਹੀਦੀ ਦਿਹਾੜੇ ਵਾਲੇ ਦਿਨਾਂ 'ਚ ਨਾ ਸੱਦਿਓ, ਮੈਨੂੰ ਸੱਦ ਲਿਆ। ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨੌਨ ਕੋਆਪਰੇਸ਼ਨ। ਹੁਣ ਆ SIT ਬਣੀ, ਇਹਨਾਂ ਨੇ ਮੈਨੂੰ ਦੋ ਵਾਰੀ ਸੱਦਿਆ, ਮੈਂ ਦੋਨੇ ਵਾਰੀ ਆਇਆ। ਤੀਜੀ ਵਾਰੀ ਇਹਨਾਂ ਦੀ ਸ਼ਰਾਰਤ ਵੇਖੋ ਕਿ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚੁਨਿਟੀ ਦਿੱਤੀ ਸੀ ਪੇਸ਼ ਹੋਣ ਦੀ। ਹੁਣ ਉਹ ਕੇਸ ਕਿਹਦੇ ਖਿਲਾਫ ਸੀ? ਭਗਵੰਤ ਮਾਨ ਦੇ ਬੈਸਟ ਫਰੈਂਡ ਨਾਲ, ਸੰਜੇ ਸਿੰਘ ਨਾਲ। ਹੁਣ ਪਰਪਸਲੀ ਉਸੇ ਦਿਨ ਮੈਨੂੰ ਸੱਦ ਲਿਆ ਕਿ ਉੱਥੇ ਨਾ ਪਹੁੰਚੇ, ਉਹਦਾ ਕੇਸ 'ਚ ਭਲਾ ਹੋ ਜਾਊ। ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ SIT ਨੂੰ, ਭੁੱਲਰ ਸਾਹਿਬ ਨੂੰ, ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ, 23 ਤਰੀਕ ਨੂੰ ਕੇਸ ਹੈ, ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ। 18 ਨੂੰ ਸੱਦਣ ਤੋਂ ਬਾਅਦ 20 ਨੂੰ ਫੇਰ ਸੱਦ ਲਿਆ। ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਉਂਗਾ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਊਂ? ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾ ਲੜਾਂ ਕਿਹੜਾ ਵੀ ਚੱਜ ਨਾਲ। ਫੇਰ ਮੈਨੂੰ ਸੱਦਿਆ 30 ਤਰੀਕ ਨੂੰ।
ਅੰਗਰੇਜ਼ ਉੱਪਰ ਕਰਨਾ।
30 ਤਰੀਕ ਨੂੰ ਫੇਰ ਆਨਰੇਬਲ ਕੋਰਟ ਦੇ, ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ। ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ, ਉਹਦੇ 'ਚ ਚਾਰਜ ਫਰੇਮ ਹੋਣੇ ਸੀ ਸੀਐਮ ਨੂੰ ਘੇਰਨ ਦੇ। ਤੇ ਮੈਨੂੰ ਇਹ ਗੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ? ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ, ਕੇਜਰੀਵਾਲ ਸਾਹਿਬ ਨੂੰ ਨੌ ਵਾਰੀ ਸੱਦਿਆ, ਜ਼ੀਰੋ ਵਾਰੀ ਗਏ। ਮਜੀਠੀਏ ਨੂੰ ਪੰਜ ਸਿੱਟਾਂ ਬਦਲਤੀਆਂ, 11 ਵਾਰੀ ਸੱਦਿਆ ਤੇ ਸੱਤ ਵਾਰੀ ਮੈਂ ਪੇਸ਼ ਹੋ ਗਿਆ। ਜੇ ਮੈਂ ਤਿੰਨ ਚਾਰ ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾਂ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ। ਮਗਰ ਅੱਜ ਹਾਲਾਤ ਵੇਖ ਲਓ ਕੀ ਹੈ। ਅੱਜ ਅਖਬਾਰ ਤੁਸੀਂ ਵੀ ਪੜ੍ਹੀ ਆ, ਇੱਕ ਸਿੱਟ ਤਾਂ ਇਹ ਸਿਆਸੀ, ਮੈਂ ਤਾਂ ਇਹਨਾਂ ਨੂੰ ਕਹਿਣਾ ਇੱਥੇ ਐਵੇਂ ਸੱਦਦੇ ਹੋ, ਸੀਐਮ ਹਾਊਸ ਹੀ ਸੱਦ ਲਿਆ ਕਰੋ। ਭਗਵੰਤ ਹੀ ਮੇਰੇ ਜਿਹੜੇ ਚਾਰ ਸਵਾਲ ਕਰਨੇ ਉਹ ਕਰ ਲਵੇ, ਚਾਰ ਮੈਂ ਉਹਨੂੰ ਕਰਨੇ ਮੈਂ ਕਰ ਲੂੰ। ਮਗਰ ਹਾਲਾਤ ਕੀ ਨੇ? ਲਾਰੈਂਸ ਬਿਸ਼ਨੋਈ ਨੂੰ ਸੀਆਈਏ ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚੋਂ, ਆਪਣਾ ਜੇਲ੍ਹ ਚੋਂ। ਤੇ ਜੇ ਰਿਮਾਂਡ 'ਚ ਗਿਆ ਬੰਦਾ, ਜਿਹਨੂੰ ਹਰ ਆਲਾ ਅਫਸਰ ਨੇ ਜਿਹਦੀ ਪੁੱਛਗਿੱਛ ਕੀਤੀ, 1000 ਪੁਲਿਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ, ਤੇ ਉਹ ਇੰਟਰਵਿਊ ਦੇ ਜੇ, ਤੇ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਸਟੇਟ ਗੈਸਟ ਸੀ ਕਿ ਕਿਵੇਂ ਸੀ? ਫਿਰ ਤੁਸੀਂ ਦੂਜੀ ਗੱਲ ਵੇਖੋ, ਹਾਈ ਕੋਰਟ ਨੂੰ ਮਿਸਲੀਡ ਕੀਤਾ। ਪਹਿਲੀ ਜਿਹੜੀ ਸਿੱਟ ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ, ਉਹ ਸਿੱਟ ਨੇ ਉੱਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ। ਉੱਥੇ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ, ਹਾਈ ਕੋਰਟ ਦੀ ਸਿੱਟ ਬਣੀ, ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇੰਟਰਵਿਊ ਖਰੜ ਸੀਆਈਏ 'ਚ ਹੋਈ। ਹੁਣ ਖਰੜ ਸੀਆਈਏ 'ਚ ਇੰਟਰਵਿਊ ਹੋਵੇ, ਹੋਮ ਮਿਨਿਸਟਰ ਭਗਵੰਤ ਮਾਨ ਹੋਵੇ, 1000 ਪੁਲਿਸ ਵਾਲਾ ਲਾਇਆ ਹੋਵੇ, ਤੇ ਫਿਰ ਭਗਵੰਤ ਮਾਨ ਨਹੀਂ ਜ਼ਿੰਮੇਵਾਰ?
ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ, ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ।
ਨਹੀਂ, ਕੱਲਾ ਗੌਰਵ ਯਾਦਵ ਨੇ ਨਹੀਂ ਕਿਹਾ। ਗੌਰਵ ਯਾਦਵ ਨੂੰ ਤਾਂ ਜੋ ਭਗਵੰਤ ਨੇ ਕਹਿਤਾ, ਉਹਨੇ ਕਹਿਤਾ ਵਿਚਾਰੇ ਨੇ। ਭਗਵੰਤ ਮਾਨ ਨੇ ਆਪ ਕਿਹਾ, ਤਿੰਨ ਵਜ਼ੀਰ ਖਲੋਤੇ ਉਹਦੇ ਨਾਲ, ਔਜਲਾ ਸਾਹਿਬ ਐਮਪੀ ਖਲੋਤੇ ਆ, ਧਾਲੀਵਾਲ ਸਾਹਿਬ ਖਲੋਤੇ ਆ, ਨਿੱਜਰ ਸਾਹਿਬ ਖਲੋਤੇ ਆ, ਇਹ ਤਿੰਨ ਚਾਰ ਵਜ਼ੀਰਾਂ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦੱਸ ਤਾਂ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ, ਤੇ ਹੁਣ ਦੱਸਣ ਕੀ ਚੀਫ ਮਿਨਿਸਟਰ ਆਪਦੀ ਕੁਰਸੀ 'ਚ ਬਣੇ ਰਹਿ ਸਕਦੇ ਅੱਜ ਤੋਂ ਬਾਅਦ? ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰਾਅ ਕਰੇ, ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਿਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ, ਉਹਨੂੰ ਚੀਫ ਗੈਸਟ ਬਣਾਵੇ, ਸਟੇਟ ਗੈਸਟ ਬਣਾਵੇ, ਉਹਨੇ ਲਾਅ ਐਂਡ ਆਰਡਰ ਕੀ ਸਾਂਭਣੀ? ਅੱਜ ਐਨਐਚਏਆਈ ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ 'ਚ ਲਿਖ ਕੇ ਚਲੇ ਗਿਆ, ਗਡਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਹੇ ਆ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ। ਐਜੂਕੇਸ਼ਨ ਦਾ ਆਰਟੀਈ 'ਚ, ਰਾਈਟ ਟੂ ਐਜੂਕੇਸ਼ਨ 'ਚ ਦ ਵਰਸਟ ਪਰਫਾਰਮਿੰਗ ਸਟੇਟ ਪੰਜਾਬ ਹੈ। ਲਾਅ ਐਂਡ ਆਰਡਰ ਦਾ ਕੋਈ ਹਾਲਾਤ ਨਹੀਂ, ਰੋਜ਼ ਚੋਰੀਆਂ, ਫਿਰੌਤੀਆਂ, ਡਕੈਤੀਆਂ, ਮਤਲਬ ਇਹ ਤਾਂ ਹਾਲਾਤ ਬਣੇ ਆ, ਉਹਦੇ ਵੱਲ ਕੋਈ ਧਿਆਨ ਨਹੀਂ। ਸਿਆਸੀ ਬਦਲਾਖੋਰੀ ਕੱਲਾ ਇੱਕ ਮਿਸ਼ਨ ਰਹਿ ਗਿਆ। ਭਗਵੰਤ ਮਾਨ, ਲੰਡਾ, ਇਹ ਜੇ ਜਿੰਨੇ ਗੈਂਗਸਟਰ ਰੱਜ ਕੇ ਗੋਲੀਆਂ ਮਾਰਨ, ਫਿਰੌਤੀਆਂ ਲੈਣ, ਉਹਨਾਂ ਦੇ ਤਾਂ ਭਾਈ ਭਗਵੰਤ ਮਾਨ ਸਾਹਿਬ ਕਰਾਉਣਗੇ ਇੰਟਰਵਿਊ, ਉੱਥੇ ਇੰਟਰੋਗੇਸ਼ਨ ਨਹੀਂ ਹੋਊ। ਤੇ ਜਿਨ੍ਹਾਂ ਦੀ ਬਣਦੀ ਨਹੀਂ, ਗੈਰ ਕਾਨੂੰਨੀ ਕੰਮ ਹੈ, ਉਹਨੂੰ ਰੋਜ਼ ਸੱਦ ਲੈਂਦੇ ਜਿਹੜੇ ਮਾੜਾ ਜਿਹਾ ਬੋਲੇ। ਪਰ ਮੈਂ ਅੱਜ ਵੀ ਦੱਸ ਕੇ ਚੱਲਿਆ ਕਿ ਭਗਵੰਤ ਮਾਨ ਸਿਆਂ, ਮੈਂ ਪਹਿਲਾਂ ਵੀ ਤੇਰੇ ਚਿੱਤੜੇ ਫਰੋਲਦਾ ਰਿਹਾ, ਤੇਰੇ ਜੋ ਬੇਨਕਾਬ ਚਿਹਰੇ ਕਰਦਾ ਰਿਹਾ। ਇਹ ਇੰਟਰਵਿਊ ਦਾ ਮਸਲਾ, ਤੁਸੀਂ ਮੇਰੀ ਇੰਟਰਵਿਊ ਪੁਰਾਣੀ ਕੱਢ ਲਿਓ, ਮੈਂ ਉਦੋਂ ਹੀ ਕਿਹਾ ਸੀ ਪੰਜਾਬ 'ਚ ਹੋਈ ਹੈ ਇੰਟਰਵਿਊ ਔਰ ਅੱਜ ਉਹ ਸਾਬਿਤ ਹੋ ਗਈ ਆ। ਮੈਂ ਇਹ ਜੇ ਕੰਮ ਜੋ ਭਗਵੰਤ ਮਾਨ ਗੈਰ ਕਾਨੂੰਨੀ ਕਰੂ, ਉਹਨੂੰ ਬੇਨਕਾਬ ਕਰਦਾ ਰਹੂੰ। ਹਾਂ, ਉਹਦੇ ਪਰਿਵਾਰ ਨਾਲ ਵੀ ਖਲੋਂਦਾ ਰਹੂੰ ਜੇ ਉਹ ਆਪਦੇ ਬੱਚਿਆਂ ਨਾਲ ਧੱਕਾ ਕਰੂਗਾ। ਮਗਰ ਜੇ ਭਗਵੰਤ ਮਾਨ ਨੂੰ ਭੁਲੇਖਾ ਮਜੀਠੀਏ ਨੂੰ ਦੱਬ ਲੂ, ਮਜੀਠੀਆ ਇਹ ਜੇ ਸ਼ਰਾਬੀ ਕੋਲੋਂ ਤਾਂ ਨਹੀਂ ਦੱਬਿਆ।
ਮਜੀਠੀਆ ਸਾਹਿਬ, ਸੰਮਨ ਭੇਜਣ ਤੋਂ ਪਹਿਲਾਂ, 18 ਤਰੀਕ ਦੇ ਸੰਮਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਸੰਮਨ ਵਾਪਸ ਲੈ ਲਿੱਤੇ ਗਏ ਸੀਗੇ, ਦੁਬਾਰਾ ਭੇਜੇ, ਉਸ ਦੇ ਵਿੱਚ
ਉਹ ਵੀ ਵੇਖ ਲਓ ਸ਼ਰਾਰਤ।
ਹਾਂ, ਮੈਨੂੰ ਸਮਨ ਭੇਜਦੇ ਆ, ਮੈਂ ਚੈਲੰਜ ਕਰਦਾ Honourable High Court 'ਚ ਜਾ ਕੇ ਹੱਥ ਜੋੜ ਕੇ ਭੱਜਦੇ ਆ ਕਿ ਨਹੀਂ, ਸਾਨੂੰ ਨਹੀਂ ਇਹਦੀ ਲੋੜ, ਅਸੀਂ ਆਪਦੇ ਸੰਮਨ ਵਾਪਸ ਲੈਣੇ। ਮਗਰ ਫਿਰ ਜਦ ਮੈਂ ਮਾੜੀ ਜੀ ਚੂੰਡੀ ਫੇਰ ਵੱਢਦਾ, ਮਾੜੀ ਜੀ ਚੂੜੀ ਫੇਰ ਕੱਸਦਾ ਸੀਐਮ ਦੀ, ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲਓ ਭਾਈ। ਇਸ ਲਈ ਮੇਰਾ ਸਿੱਟ ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ।